ਲੈ ਕੇ ਇੱਕ ਵਜੇ ਦਾ ਸਮਾਂ ਹੋ ਗਿਆ। ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ ਸਾਰਿਆਂ ਨੇ ਇਸ ਧਰਨੇ ਦੇ ਵਿੱਚ ਸਮੇਂ ਦਿੱਤਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਅਜੇਪਾਲ ਸਿੰਘ ਜੀ ਸੰਧੂ।
ਅੱਜ ਦੇ ਇਸ ਕੋਟਕਪੂਰਾ ਵਿਖੇ ਦਿੱਤੇ ਜਾ ਰਹੇ ਕਾਂਗਰਸ ਪਾਰਟੀ ਦੇ ਵੱਲੋਂ ਧਰਨੇ ਦੇ ਉੱਤੇ ਸ਼ਾਮਲ ਹੋਏ ਮੇਰੇ ਸਾਰੇ ਹੀ ਬਹੁਤ ਸਤਿਕਾਰਯੋਗ ਸਾਥੀਓ, ਮੇਰੀਆਂ ਬੀਬੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਜੋ ਅੱਜ ਧਰਨਾ ਦਿੱਤਾ, ਇਹ ਸਾਰੇ ਪੰਜਾਬ ਦੀ ਆਵਾਜ਼ ਆ ਕਿ ਅੱਜ ਪੰਜਾਬ ਦੇ ਹਾਲਾਤ ਨੌਜਵਾਨਾਂ ਦੇ, ਜਿਨ੍ਹਾਂ ਦੇ ਉੱਤੋਂ ਸਾਨੂੰ ਸਭ ਤੋਂ ਵੱਧ ਆਉਣ ਵਾਲੇ ਭਵਿੱਖ ਵਿੱਚ ਪੰਜਾਬ ਦੀ ਤਰੱਕੀ ਲਈ, ਪਰਿਵਾਰ ਦੀ ਤਰੱਕੀ ਲਈ ਆਸ ਹੁੰਦੀ ਹੈ, ਉਹਨਾਂ ਦਾ ਨਿੱਘਰਦਾ ਜਾ ਰਿਹਾ ਨਸ਼ੇ ਵਾਲੇ ਪਾਸਿਓਂ ਰੁਝਾਨ, ਨਸ਼ੇ ਵਿੱਚ ਗ੍ਰਸਤ ਹੋ ਕੇ ਰੋਜ਼ਾਨਾ ਕਿਸੇ ਨਾ ਕਿਸੇ ਕ੍ਰਾਈਮ ਨੂੰ ਜੋ ਅੰਜਾਮ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ, ਉਹਦਾ ਦੁੱਖ ਅਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਹੱਕ ਵਿੱਚ ਉੱਠ ਰਹੀ ਆਵਾਜ਼ ਨੂੰ ਰੋਜ਼ ਦਬਾਉਣ ਦਾ ਜੋ ਕਾਰਾ ਕਰ ਰਹੀ ਹੈ ਪੰਜਾਬ ਸਰਕਾਰ, ਜਿਹਦੇ ਵਿੱਚ ਹੱਕ ਸੱਚ ਲਈ ਬੋਲਣ ਵਾਲੇ ਰਾਜਸੀ ਪਾਰਟੀਆਂ ਦੇ ਨੁਮਾਇੰਦੇ, ਪੱਤਰਕਾਰ ਭਾਈਚਾਰਾ, ਮੀਡੀਆ ਵਾਲੇ ਤੇ ਸੱਚੇ ਸੁੱਚੇ ਕੁਝ ਆਮ ਆਦਮੀ ਪਾਰਟੀ ਦੇ ਵਰਕਰ ਵੀ ਆ ਜਿਹੜੇ ਆਪਣੀ ਸਰਕਾਰ ਦੇ ਖਿਲਾਫ ਬੋਲਦੇ ਆ, ਤੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਚਾਹੇ ਉਹ ਐਮਐਲਏ ਵੀ ਨੇ, ਉਹਨਾਂ ਦੇ ਵਾਰ-ਵਾਰ ਬੋਲ ਬੋਲ ਕੇ ਸਮਾਂ ਮੰਗਣ ਤੇ ਸਮਾਂ ਨਹੀਂ ਦਿੱਤਾ ਜਾਂਦਾ। ਜਿੰਨੀਆਂ ਗੱਲਾਂ ਅੱਜ ਮੇਰੇ ਦਿਮਾਗ 'ਚ ਆ, ਉਹ ਸਾਰੀਆਂ ਤੁਹਾਡੇ ਦਿਮਾਗ 'ਚ ਵੀ ਆ, ਤੇ ਜਿਨ੍ਹਾਂ ਲੋਕਾਂ ਲਈ ਅਸੀਂ ਬੋਲ ਰਹੇ ਹਾਂ, ਪੰਜਾਬ ਦੇ ਲੋਕਾਂ ਲਈ, ਉਹ ਵੀ ਭਲੀ ਭਾਂਤ ਜਾਣੂ ਆ। ਜਦੋਂ ਵੀ ਕੋਈ ਆਪਦਾ ਮੋਬਾਈਲ ਖੋਲਦਾ, ਉਹਦੇ ਉੱਤੇ ਪਹਿਲਾਂ ਜੋ ਲੇਟੈਸਟ ਘਟਨਾ ਮਾੜੀ ਵਾਪਰੀ ਹੁੰਦੀ ਹੈ, ਸਾਰੇ ਤੁਸੀਂ ਵੇਖਦੇ ਹੋ। ਅੱਜ ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਇਸੇ ਲਈ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਨੇ ਅੱਜ ਦਾ ਦਿਨ ਨਿਸ਼ਚਿਤ ਕੀਤਾ ਸੀ ਕਾਂਗਰਸ ਪਾਰਟੀ ਵੱਲੋਂ। ਦੋ ਤਿੰਨ ਦਿਨ ਪਹਿਲਾਂ ਇਹ ਪ੍ਰੋਗਰਾਮ ਬਣਿਆ, ਤੁਹਾਨੂੰ ਅਸੀਂ ਕੱਲ੍ਹ ਪਰਸੋਂ ਸੁਨੇਹੇ ਲਾਏ, ਤੁਸੀਂ ਬੜੇ ਸੋਹਣੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਹੋਏ ਹੋ ਤੇ ਆਪਾਂ ਤਿੰਨ ਘੰਟੇ ਇਹ ਜੋ ਪੁਰਅਮਨ ਧਰਨਾ ਜਾਰੀ ਰੱਖਿਆ, ਉਹਦੇ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਵੀਰੋ, ਸੱਗੂ ਸਾਹਿਬ ਨੇ ਗੱਲ ਕੀਤੀ ਸੀ ਵੀ ਇਹਨਾਂ ਨੇ ਕਿਹਾ ਸੀ ਅਸੀਂ ਭ੍ਰਿਸ਼ਟਾਚਾਰ ਚੋਂ ਪੈਸਾ ਵਾਪਸ ਲੈ ਕੇ ਆਵਾਂਗੇ, ਸ਼ਰਾਬ ਦੀ ਪਾਲਿਸੀ ਚੋਂ ਪੈਸਾ ਲੈ ਕੇ ਆਵਾਂਗੇ। ਉਹਦੇ ਵਿੱਚੋਂ ਪੰਜਾਹ ਪੰਜਾਹ ਪਰਸੈਂਟ ਮੈਂ ਕਹਿੰਦਾ ਉਹ ਕਾਮਯਾਬ ਹੋ ਗਈ ਹੈ ਸਰਕਾਰ, ਪਰ ਉਹ ਪੰਜਾਹ ਪਰਸੈਂਟ ਆਪਦੇ ਵੱਲ ਹੀ ਖਿੱਚਿਆ ਦੋ ਨੰਬਰ ਦੇ ਤਰੀਕੇ ਰਾਹੀਂ। ਸੱਗੂ ਸਾਹਿਬ, ਉਹ ਪੈਸਾ ਇਹਨਾਂ ਨੇ ਆਪਦੇ ਵੱਲ ਤਾਂ ਪੂਰਾ ਕਰ ਲਿਆ, ਜਿਹੜਾ ਪੰਜਾਬ ਨੂੰ ਦੇਣਾ ਸੀ ਉਹ ਹਜੇ ਉਹਦੇ ਚੋਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ। ਸਾਡਾ ਸਿਰਫ ਜ਼ੋਰ ਇਸੇ ਗੱਲ ਵੱਲ ਆ ਕਿ ਤੁਸੀਂ ਸਿੱਧਾ ਮੈਦਾਨ 'ਚ ਆਓ। ਜਿਹੜੀਆਂ ਗੱਲਾਂ ਕਹਿ ਕੇ, ਝੂਠ ਬੋਲ ਕੇ ਤੁਸੀਂ ਲੋਕਾਂ ਨੂੰ ਲਾਰੇ ਲਾ ਕੇ ਅੱਜ ਸੱਤਾ ਹੰਢਾ ਰਹੇ ਹੋ, ਇਹਨਾਂ ਨੇ ਆਪਣੀ ਜੋ ਤਨਖਾਹ ਹੁੰਦੀ ਹੈ ਐਮਐਲਏ ਦੀ, ਉਹ ਵੀ ਵਧਾਉਣ ਜਾ ਰਹੇ ਆ। ਇਹ ਬਦਲਾਅ ਆਇਆ।
ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਮੈਂ ਕੋਈ ਆਪਣੀ ਸਰਕਾਰ ਕਰਕੇ ਜਾਂ ਪਾਰਟੀ ਕਰਕੇ ਨਹੀਂ ਕਹਿੰਦਾ ਵੀਰੋ, ਪੰਜ ਸਾਲ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸੜਕਾਂ ਦੇ ਵਿੱਚ ਦੇਸੀ ਕਰੰਡੀ ਚੱਲਦੀ ਰਹੀ ਹੈ, ਕੰਮ ਚੱਲਦਾ ਰਿਹਾ, ਬੜਾ ਸੋਹਣਾ ਮਾਹੌਲ ਸੀ। ਪਰ ਦੁੱਖ ਆ, ਪੰਜਾਬ ਦੇ ਲੋਕਾਂ ਨੇ ਚੰਗੇ ਦਾ ਬਦਲਾਅ ਤਾਂ ਵੀਰੋ ਮਾੜਾ ਹੀ ਹੁੰਦਾ। ਜੇ ਆਪਾਂ ਚੰਗੀ ਚੀਜ਼ ਨੂੰ ਕਹੀਏ ਵੀ ਇਹਦਾ ਬਦਲਾਅ ਕਰਨਾ, ਤੇ ਚੰਗੀ ਦਾ ਚੰਗਾ ਨਹੀਂ ਹੋਣਾ, ਮਾੜਾ ਹੀ ਹੋਣਾ। ਹੁਣ ਆਪਾਂ ਸਾਰਿਆਂ ਦੀ ਇਹੀ ਕੋਸ਼ਿਸ਼ ਆ ਕਿ ਜੋ ਸਮਾਂ ਸਰਕਾਰ ਦਾ ਰਹਿੰਦਾ, ਇਹਨੂੰ ਐਸ਼ ਕਰਨ ਤੇ ਆਪਾਂ ਲੈਣ ਨਹੀਂ ਦੇਣਾ। ਕੋਈ ਵੀ ਐਮਐਲਏ ਆ, ਚਾਹੇ ਉਹ ਮੰਤਰੀ ਆ, ਚਾਹੇ ਉਹ ਮੁੱਖ ਮੰਤਰੀ ਆ, ਚਾਹੇ ਉਹ ਸਪੀਕਰ ਆ, ਕਾਂਗਰਸ ਪਾਰਟੀ ਦਾ ਜ਼ੋਰ ਆ ਉਹਨਾਂ ਨੂੰ ਉਹਨਾਂ ਦਾ ਫਰਜ਼ ਨਿਭਾਉਣ ਲਈ ਮਜਬੂਰ ਕਰਨਾ। ਤੇ ਉਹਦੇ ਵਿੱਚ ਅਸੀਂ ਅੱਜ ਪਹਿਲਾ ਕਦਮ ਆ ਸਾਡਾ, ਅਸੀਂ ਡੀਐਸਪੀ ਦਫ਼ਤਰ 'ਚ ਆਏ ਆ, ਮੈਮੋਰੰਡਮ ਦਿਆਂਗੇ ਕਿ ਪੰਜਾਬ ਸਰਕਾਰ ਕੋਲ ਇਹ ਪਹੁੰਚਦਾ ਕਰਨ, ਕਿਉਂਕਿ ਅਮਨ ਕਾਨੂੰਨ ਦਾ ਬਹਾਲ ਕਰਨ ਦਾ ਜ਼ਿੰਮੇਵਾਰੀ ਇਹ ਪੁਲਿਸ ਪ੍ਰਸ਼ਾਸਨ ਦੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਵੀ ਦਿਆਂਗੇ, ਕਾਫੀ ਹੱਦ ਤੱਕ ਇਹ ਸਾਡਾ ਸਾਥ ਦਿੰਦੇ ਵੀ ਹੈ, ਲੋਕਾਂ ਦੀ ਸੁਣਦੇ ਵੀ ਹੈ। ਪਰ ਬਹੁਤ ਗੱਲਾਂ ਇਹੋ ਜਿਹੀਆਂ ਜਿਨ੍ਹਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਆਪਦੀ ਕਮੀ ਹੋਣ ਕਰਕੇ, ਇਹਨਾਂ ਕੋਲ ਸਾਧਨਾਂ ਦੀ ਕਮੀ ਆ, ਮੁਲਾਜ਼ਮਾਂ ਦੀ ਕਮੀ ਆ ਜਾਂ ਕੋਈ ਵੀ ਕਾਰਨ ਆ, ਕਈ ਚੀਜ਼ਾਂ ਦੇ ਉੱਤੇ ਪਰਦਾ ਵੀ ਪਾਉਂਦੇ ਆ। ਉਹ ਪਰਦੇ ਵੀਰੋ ਆਪਾਂ ਰਹਿਣ ਨਹੀਂ ਦੇਣੇ। ਜੇ ਬਿਮਾਰੀ ਨੂੰ ਇੱਕ ਨੂੰ ਲੁਕਾਵਾਂਗੇ ਨਾ, ਕਈ ਵਾਰ ਬੰਦੇ ਨੂੰ ਹੁੰਦਾ ਮਾੜੀ ਜਿਹੀ ਢਿੱਡ ਦੁਖਦਾ, ਉਹ ਲੁਕੋਈ ਰੱਖਦਾ, ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ, ਹੌਲੀ ਹੌਲੀ ਪਤਾ ਉਦੋਂ ਲੱਗਦਾ ਜਦੋਂ ਵੱਡੀ ਕੋਈ ਭਿਆਨਕ ਬਿਮਾਰੀ ਹੋ ਜਾਂਦੀ ਹੈ। ਆਪਾਂ ਫਰਜ਼ ਇਹ ਆ ਕਿ ਆਪਾਂ ਪੰਜਾਬ ਦੇ ਵਿੱਚ ਜੋ ਨਿੱਕੀ ਜਿਹੀ ਬਿਮਾਰੀ ਅਜੇ ਚੱਲ ਰਹੀ ਹੈ, ਇਹਨੂੰ ਵੱਡੀ ਭਿਆਨਕ ਨਹੀਂ ਹੋਣ ਦੇਣਾ। ਡੀਐਸਪੀ ਸਾਹਿਬ ਨੂੰ ਮੈਮੋਰੰਡਮ ਵੀ ਦਿਆਂਗੇ। ਇਸ ਤੋਂ ਬਾਅਦ ਸਮਾਂ ਦਿੱਤਾ ਜਾਊਗਾ ਸਰਕਾਰ ਨੂੰ, ਮਹੀਨਾ ਦੋ ਮਹੀਨੇ ਦਾ। ਜੇ ਫਿਰ ਵੀ ਨਾ ਹੋਇਆ, ਫਿਰ ਇਹ ਧਰਨੇ ਲੱਗਣੇ ਆ ਜ਼ਿਲ੍ਹਾ ਪੱਧਰ ਤੇ ਐਸਐਸਪੀ ਦਫ਼ਤਰ ਅੱਗੇ। ਉਦੋਂ ਅੱਗੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ, ਲੋਕਾਂ ਦੀ ਲੜਾਈ ਲੜਨੀ ਪਈ, ਗਲੀਆਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਕਮੇਟੀਆਂ ਦੇ ਵਿੱਚ, ਹਰ ਦਫ਼ਤਰ ਉੱਤੇ, ਸੜਕਾਂ ਦੇ ਉੱਤੇ ਲੋਕਾਂ ਦੀ ਲੜਾਈ ਲੜਨ ਲਈ ਵੀਰ ਮੇਰੇ ਤਿਆਰ ਰਹੋ। ਆਪਣਾ ਫਰਜ਼ ਆ ਕਾਂਗਰਸ ਪਾਰਟੀ ਦਾ, ਜੇ ਦੇਸ਼ ਦੀ ਆਜ਼ਾਦੀ ਵਿੱਚ ਸਾਡੇ ਪੂਰਵਜਾਂ ਨੇ, ਸਾਡੇ ਵੱਡੇ ਵਡੇਰਿਆਂ ਨੇ ਲੜਾਈ ਲੜੀ ਆ, ਤੇ ਅਸੀਂ ਅੱਜ ਦੇਸ਼ ਦੇ ਉੱਤੇ ਜੋ ਆਜ਼ਾਦੀ ਆ ਉਹਦੇ ਡਾਕੇ ਮਾਰਨ ਨਹੀਂ ਦੇਣੇ, ਭਾਵੇਂ ਉਹ ਸਾਡੇ ਨੌਜਵਾਨ ਹੋਣ, ਸਾਡੇ ਚੁਣੇ ਹੋਏ ਨੁਮਾਇੰਦੇ ਹੋਣ ਜਾਂ ਸਾਡੇ ਅਫਸਰ ਹੋਣ। ਇਹੀ ਕਹਿ ਕੇ ਬਾਕੀ ਗੱਲਾਂ ਸਾਰੇ ਮੇਰੇ ਵੀਰਾਂ ਨੇ ਕੀਤੀਆਂ, ਕੋਈ ਵੀ ਗੱਲ ਮੈਂ ਨਹੀਂ ਸਮਝਦਾ ਕਿ ਮੈਂ ਉਹਨਾਂ ਨੂੰ ਵਧੀਆ ਕਰ ਸਕਦਾ। ਸਾਰੇ ਬੁਲਾਰਿਆਂ ਨੇ ਬੜੇ ਸੋਹਣੇ ਤਰੀਕੇ ਨਾਲ ਇੱਕ ਇੱਕ ਕਮੀ ਸਰਕਾਰ ਦੀ ਲੋਕਾਂ ਦੇ ਸਾਹਮਣੇ ਰੱਖੀ ਹੈ, ਲੋਕਾਂ ਦੀ ਇੱਕ ਇੱਕ ਦੁੱਖ ਤਕਲੀਫ ਤੁਹਾਡੇ ਸਾਹਮਣੇ ਰੱਖੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਆਪਾਂ ਕੁਝ ਜਣੇ ਚੱਲੀਏ, ਸਾਰੇ ਜਣੇ ਆਪਾਂ ਇੱਕ ਵਾਰੀ ਫੋਟੋਗ੍ਰਾਫ ਕਰਾਉਣੇ ਆ, ਫਿਰ ਅੰਦਰ ਸਾਰਿਆਂ ਤੋਂ ਜਾਇਆ ਨਹੀਂ ਜਾਣਾ, ਕੁਝ ਬੰਦੇ ਜਾ ਕੇ ਆਪਾਂ ਉੱਥੇ ਜਾ ਕੇ ਉਹਨਾਂ ਨੂੰ ਦੇ ਕੇ ਮੈਮੋਰੰਡਮ ਦੇਈਏ ਜੋ ਆਪਾਂ ਲਿਖਾਇਆ। ਜੋ ਹੋਰ ਵੀ ਸ਼ਹਿਰ ਦੀਆਂ ਕੋਈ ਦੁੱਖ ਸਾਡੇ ਵੀਰਾਂ ਨੇ ਦੱਸੇ ਆ, ਉਹਨਾਂ ਦਾ ਵੀ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ ਪੂਰਾ ਸਹਿਯੋਗ ਕੀਤਾ ਜਾਊਗਾ। ਜੋ ਉਹਨਾਂ ਦਾ ਪੱਖ ਹੈ, ਕਾਨੂੰਨੀ ਪੱਖ, ਪਹਿਲਾਂ ਉਹ ਕਾਨੂੰਨੀ।